ਸੋ ਹੈਲੋ एवਰੀਵਨ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਜੀ ਕੈਂਡਲਸਟਿਕ ਪੈਟਰਨ ਦੇ ਬਾਰੇ, ਤੇ ਜੋ ਆਪਾਂ ਕੱਲ ਲਰਨ ਕੀਤੀ ਸੀ ਕੈਂਡਲਸਟਿਕ, ਇੱਕ ਵਾਰੀ ਆਪਾਂ ਨੂੰ ਰਿਪੀਟ ਕਰਾਂਗੇ। ਠੀਕ ਹੈ ਜੀ। ਕੱਲ ਮੈਂ ਤੁਹਾਨੂੰ ਦੱਸਿਆ ਸੀ ਕਿ ਕੈਂਡਲਸਟਿਕ ਤਿੰਨ ਤਰ੍ਹਾਂ ਦੀ ਹੁੰਦੀ ਹੈ, ਬੁਲਿਸ਼, ਬੀਰਿਸ਼ ਤੇ ਨਿਊਟਰਲ। ਬੁਲਿਸ਼ ਕੈਂਡਲਸਟਿਕ ਕਿਵੇਂ ਦੀਆਂ ਹੁੰਦੀਆਂ ਨੇ? ਜਿਨ੍ਹਾਂ ਦਾ ਕਲੋਜ਼ ਓਪਨ ਤੋਂ ਜ਼ਿਆਦਾ ਹੁੰਦਾ, ਜਿਹੜੇ ਗ੍ਰੀਨ ਕੈਂਡਲਸ ਉਹ ਬੁਲਿਸ਼ ਕੈਂਡਲਸ, ਠੀਕ ਹੈ। ਉਸ ਤੋਂ ਬਾਅਦ ਬੀਰਿਸ਼ ਕੈਂਡਲਸ, ਜਿਨ੍ਹਾਂ ਦਾ ਕਲੋਜ਼ ਥੱਲੇ ਹੁੰਦਾ ਓਪਨ ਨਾਲੋਂ, ਠੀਕ ਹੈ। ਉਸ ਤੋਂ ਬਾਅਦ ਥਰਡ ਹੁੰਦਾ ਨਿਊਟਰਲ ਕੈਂਡਲ, ਜਿਨ੍ਹਾਂ ਦਾ ਓਪਨ ਕਲੋਜ਼ ਸੇਮ ਹੀ ਹੁੰਦਾ, ਠੀਕ ਹੈ ਜੀ। ਤੇ ਅੱਜ ਆਪਾਂ ਬੁਲਿਸ਼ ਵਰਸਸ ਬੀਰਿਸ਼ ਦੀ ਕੈਂਡਲ ਕਰਾਂਗੇ। ਇੱਕ ਹੀ ਇਹਦੇ 'ਚ ਹੀ ਤੁਹਾਨੂੰ ਸਮਝਾਵਾਂਗਾ ਸਟਰੈਂਥ ਕਿਵੇਂ ਦੀ ਹੈ। ਜਿਹਦੇ ਤੇ ਵਿਕ ਨਹੀਂ ਹੈਗੀ ਥੱਲੇ, ਉਹ ਕੀ ਹੈ? ਮੋਸਟ ਬੁਲਿਸ਼, ਸਭ ਤੋਂ ਮੋਸਟ ਪਾਵਰਫੁਲ ਕੈਂਡਲ ਹੈ, ਆਪਾਂ ਕੱਲ ਵੀ ਰਿਪੀਟ ਕੀਤਾ ਸੀ। ਤੇ ਜਿਹਦੇ ਤੇ ਵਿਕ ਥੋੜੀ ਜਿਹੀ ਹੈ, ਉਹ ਉਹ ਵੀ ਬੁਲਿਸ਼, ਮੋਸਟ ਬੁਲਿਸ਼ ਹੀ ਆਉਂਦੀ ਨੇ। ਇਹ ਇੱਕ ਨਿਊਟਰਲ ਬੁਲਿਸ਼ ਕੈਂਡਲ ਹੈ, ਥੋੜੀ ਜਿਹੀ ਵਿਕ ਉੱਪਰ ਵੀ ਹੈਗੀ ਤੇ ਨੀਚੇ ਵੀ ਹੈਗੀ ਹੈ, ਠੀਕ ਹੈ। ਹੁਣ ਇਹ ਇਹ ਵੀ ਬੁਲਿਸ਼ ਕੈਂਡਲ ਹੈ। ਤੁਸੀਂ ਇਹਨੂੰ ਕਹੋਗੇ ਕਿ ਯਾਰ ਐਡੀ ਵੱਡੀ ਸੈਲਿੰਗ ਆਈ ਏ, ਇਹਦੇ 'ਚ ਤਾਂ ਓਪਨ ਇੱਥੇ ਹੋਇਆ, ਕਲੋਜ਼ ਹੋਇਆ, ਲੇਕਿਨ ਇਹ ਇਹ ਵੀ ਇੱਕ ਬੁਲਿਸ਼ ਤੇ ਬੀਰਿਸ਼ ਦੋਨੇ ਹੀ ਹੈ, ਪਰ ਇਹਨਾਂ ਨਾ ਲੋਕੇਸ਼ਨ ਦੇ ਨਾਲ ਹੀ ਸਾਰਾ ਫਰਕ ਪੈ ਜਾਂਦਾ। ਲੋਕੇਸ਼ਨ ਮਤਲਬ ਕਿ ਕੈਂਡਲ ਕਿੱਥੇ ਫਾਰਮ ਹੋਈ ਹੈ, ਉਹ ਤੁਹਾਨੂੰ ਇਸ ਵੀਡੀਓ 'ਚ ਮੈਂ ਸਾਰਾ ਸਮਝਾਵਾਂਗਾ ਕਿ ਉਹ ਕਿੱਥੇ ਫਾਰਮ ਹੋਈ ਹੈ। ਐਵੇਂ ਮੋਸਟ ਬੀਰਿਸ਼, ਜਦੋਂ ਉੱਪਰ ਵਿਕ ਹੀ ਨਹੀਂ ਹੈਗੀ, ਸਿੰਪਲ ਨੀਚੇ ਕਲੋਜ਼ ਆਈ ਹੈ, ਥੋੜੀ ਜਿਹੀ ਵਿਕ ਹੀ ਹੈ, ਨੀਚੇ ਦੀ ਥੋੜਾ ਜਿਹਾ ਪ੍ਰੈਸ਼ਰ ਬਾਇੰਗ। ਜਿਹੜੀ ਵਿਕ ਹੈ ਨਾ, ਉਹ ਹਮੇਸ਼ਾ ਪ੍ਰੈਸ਼ਰ ਦੱਸਦੀ ਹੈ। ਜਿਵੇਂ ਆ ਥੱਲੇ ਉਹਦੀ ਪ੍ਰੈਸ਼ਰ ਆਇਆ, ਮਤਲਬ ਕਿ ਬਾਇੰਗ ਦਾ ਪ੍ਰੈਸ਼ਰ ਹੈ, ਤੇ ਉੱਪਰੋਂ ਪ੍ਰੈਸ਼ਰ ਹੈ, ਸੈਲਿੰਗ ਦਾ ਪ੍ਰੈਸ਼ਰ ਹੈ, ਠੀਕ ਹੈ ਜੀ। ਇਹਦੇ ਤੇ ਕੀ ਹੈ? ਬਾਇੰਗ ਦਾ, ਆਹ ਸੈਲਿੰਗ ਦਾ ਪ੍ਰੈਸ਼ਰ, ਤੇ ਆਹ ਕੀ ਹੈ? ਬਾਇੰਗ ਦਾ ਪ੍ਰੈਸ਼ਰ ਹੈ। ਆਹ ਸੈਲਿੰਗ ਦਾ ਪ੍ਰੈਸ਼ਰ ਹੈ ਤੇ ਕੈਂਡਲ ਵੀ ਸਾਰੀ ਸੈਲਿੰਗ ਦੀ, ਮਤਲਬ ਕਿ ਇਹ ਵੀ ਇੱਕ ਬਹੁਤ ਵਧੀਆ ਬੇਰਿਸ਼ ਕੈਂਡਲ ਹੈ। ਹੁਣ ਇਹਦੇ ਚ ਕੀ ਹੈ? ਦੇਖੋ, ਵਿਕ ਇਹਦੇ ਬਾਇੰਗ ਪ੍ਰੈਸ਼ਰ ਹੈ, ਸੈਲਿੰਗ ਪ੍ਰੈਸ਼ਰ ਆਇਆ ਤੇ ਸੈਲਿੰਗ ਇਹਦੇ 'ਚ ਜ਼ਿਆਦਾ ਹੈ, ਤੇ ਇਹ ਕੀ ਇੱਕ ਜ਼ਿਆਦਾਤਰ ਇੱਕ ਸੈਲਿੰਗ ਹੈ, ਲੇਕਿਨ ਥੋੜੀ ਜਿਹੀ ਵਿੱਚ ਬੁਲਿਸ਼ਨੈਸ ਹੈਗੀ ਹੈ। ਤੇ ਐਵੇਂ ਤੁਹਾਨੂੰ ਮੈਂ ਕੈਂਡਲਸਟਿਕ ਸਮਝਾਣਾ। ਇਹ ਮੇਨ ਕੈਂਡਲਸਟਿਕ ਨੇ ਜਿਹੜੀਆਂ ਯੂਜ਼ ਹੁੰਦੀ ਹੈ। ਕੈਂਡਲਸਟਿਕ ਪੈਟਰਨ ਦਾ ਨਾਮ ਹੈ hammer, hanging man, inverted hammer, shooting star, bullish engulfing, bearish engulfing, morning star ਤੇ ਈਵਨਿੰਗ ਸਟਾਰ। ਇਹ ਅੱਗੇ ਆਪਾਂ ਸਮਝਦੇ ਆ ਇਹਨੂੰ ਆਪਾਂ ਕਿਵੇਂ ਯੂਜ਼ ਕਰਨਾ। ਇਹ ਕੈਂਡਲਸਟਿਕ ਦਾ ਨਾਮ ਹੈ ਹੈਮਰ। ਤੁਸੀਂ ਦੇਖ ਸਕਦੇ ਹੋ ਚਾਰਟ ਦੇ ਅੰਦਰ, ਹੈਮਰ ਮਤਲਬ ਕਿ ਹਥੌੜਾ। ਤੇ ਇਹਦੇ ਵਿੱਚ ਕੀ thing to be considered before hammer? The price must be in a down trend before hammers form. ਇਹ ਇੱਕ ਰਿਵਰਸਲ ਪੈਟਰਨ ਹੈ। ਜਦੋਂ ਵੀ ਹੈਮਰ ਫਾਰਮ ਹੁੰਦਾ, ਆਪਾਂ ਨੂੰ ਇੱਕ ਲੱਗਦਾ ਕਿ ਇੱਥੋਂ ਟ੍ਰੈਂਡ ਚੇਂਜ ਹੋ ਸਕਦਾ, ਠੀਕ ਹੈ ਜੀ। Lower shadow or the wick should be two x of the body. ਜਿਹੜੀ ਆ ਵਿਕ ਹੈ ਨਾ, ਇਹ ਡਬਲ ਚਾਹੀਦੀ, ਇਹ ਯਾਦ ਰੱਖਣਾ, ਬਾਡੀ ਨਾਲੋਂ ਡਬਲ ਚਾਹੀਦੀ, ਕਿਉਂਕਿ ਪ੍ਰੈਸ਼ਰ ਜ਼ਿਆਦਾ ਚਾਹੀਦਾ ਆਪਾਂ ਨੂੰ ਇਹਦੇ। ਇੱਕ confirmation is required after the formation of the hammer. Confirmation ਚਾਹੀਦੀ, ਮਤਲਬ ਕਿ ਇਹ ਕੈਂਡਲ ਤਾਂ ਬਣ ਗਈ, ਇਹ ਨਹੀਂ ਮਤਲਬ ਮਾਰਕੀਟ ਇੱਥੋਂ ਦੀ ਰਿਵਰਸ ਹੀ ਹੋਏਗੀ। ਆਪਾਂ ਨੂੰ ਇੱਕ ਕਨਫਰਮੇਸ਼ਨ ਚਾਹੀਦਾ ਕਿ ਅਗੇਨ ਇੱਕ ਗ੍ਰੀਨ ਕੈਂਡਲ ਬਣੇ, ਕਿ ਉੱਥੋਂ ਦੀ ਆਪਾਂ ਨੂੰ ਪਤਾ ਚੱਲੇਗਾ ਕਿ ਹਾਂ, ਵਾਕਈ ਮਾਰਕੀਟ ਇੱਥੋਂ ਜਾ ਸਕਦੀ।
No upper shadow or a very small shadow is okay. ਮਤਲਬ ਕਿ ਜਿਹਦੇ ਜੇ ਆਪਾਂ ਨੀਚੇ ਨੂੰ ਰਿਵਰਸਲ ਟ੍ਰੇਡ ਕਰਨਾ, ਇਸ ਕੈਂਡਲ ਦੇ ਉੱਤੇ ਵਿਕ ਨਹੀਂ ਹੋਣੀ ਚਾਹੀਦੀ, ਫਿਰ ਇਹ ਹੈਮਰ ਨਹੀਂ ਹੋਏਗਾ। ਮਤਲਬ ਕਿ ਆਪਾਂ ਨੂੰ ਤੇ ਬਹੁਤ ਸਲਾਈਟਲੀ ਛੋਟਾ ਜਿਹਾ ਹੋ ਜਾਏ, ਫਿਰ ਆਪਾਂ ਨੂੰ ਇਹ ਹੋਏਗਾ। Color of the body does not matter, although a green body is more powerful than the red one. Colour ਇਹਦੇ ਚ ਕੋਈ ਇੰਪੋਰਟੈਂਟ ਨਹੀਂ ਹੈਗਾ, ਲੇਕਿਨ ਉਹ ਕਹਿੰਦੇ ਜੇ ਗ੍ਰੀਨ ਹੀ ਮਿਲ ਜੇ ਤੇ ਜ਼ਿਆਦਾ ਬੈਟਰ ਹੈ। An ideal hammer has a small body and the size of the wick at least twice size of the body. ਆਪਾਂ ਪੜ੍ਹ ਲਿੱਤਾ ਕਿ ਡਬਲ ਹੋਣਾ ਚਾਹੀਦਾ। ਇੱਕ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦੇਣਾ ਸਿਰਫ। ਇਹ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸ ਰਿਹਾ, ਇਹਦੀ ਐਕੂਰੇਸੀ ਓਨਲੀ ਤੀਹ ਪਰਸੈਂਟ, ਇਹ ਗੱਲ ਯਾਦ ਰੱਖਣਾ। ਇਹ ਜਦੋਂ ਲੋਕੇਸ਼ਨਸ ਤੇ ਬਣਦੀ ਹੈ ਜਾਂ ਜਿੱਥੇ ਆਪਣੇ ਐਂਟਰੀਜ਼ ਪਲਾਨ ਕਰਨੇ ਹੁੰਦੇ, ਉੱਥੇ ਹੀ ਇਹਨਾਂ ਦੀ ਵੈਲਿਊ ਹੁੰਦੀ। ਉਵੇਂ ਤਾਂ ਕੈਂਡਲਸਟਿਕ ਬਣੀ ਜਾਂਦੀ ਹੈ ਤੇ ਫੇਲ ਹੁੰਦੀਆਂ ਰਹਿੰਦੀਆਂ ਨੇ। ਜਿਹੜਾ ਬੰਦਾ ਕੋਈ ਇਹ ਕਹਿ ਲੇਗਾ ਕਿ ਮੈਂ ਕੈਂਡਲਸਟਿਕ ਸਿੱਖ ਲਈ ਤੇ ਮੈਂ ਟ੍ਰੇਡਿੰਗ ਸਿੱਖ ਲਈ, ਐਵੇਂ ਦੀ ਬਿਲਕੁਲ ਕੋਈ ਚੀਜ਼ ਨਹੀਂ ਹੈਗੀ। ਠੀਕ ਹੈ ਜੀ। ਇੱਥੇ ਕੀ ਬਾਜ਼ਾਰ ਡਾਊਨ ਆ ਰਿਹਾ ਸੀ, ਦੇਖੋ ਰੈੱਡ ਕੈਂਡਲਸ, ਮਤਲਬ ਕਿ ਪ੍ਰਾਈਸ ਥੱਲੇ ਕਲੋਜ਼ ਕਰ ਰਿਹਾ, ਇੱਕ ਥੱਲੇ ਕਲੋਜ਼ ਕਰ ਰਿਹਾ। ਇੱਕੋ ਵਾਰੀ ਕੀ ਹੋਇਆ? ਪ੍ਰੈਸ਼ਰ ਆਇਆ ਥੱਲੋਂ ਦੀ। ਹੁਣ ਤੁਸੀਂ ਦੇਖੋ, ਸੈਲਿੰਗ ਤਾਂ ਛੋਟੀ ਜਿਹੀ ਹੈ ਤੇ ਪ੍ਰੈਸ਼ਰ ਬਾਇੰਗ ਦਾ ਕਿੰਨਾ। ਠੀਕ ਹੈ ਜੀ। ਇਹਨੂੰ ਕਹਿੰਦੇ ਹੈਮਰ। ਉਸ ਤੋਂ ਬਾਅਦ ਕੀ ਇੱਕ ਗ੍ਰੀਨ ਕੈਂਡਲ ਅਗਲੀ ਬਣੀ, ਕਨਫਰਮੇਸ਼ਨ, ਪ੍ਰਾਈਸ ਉੱਥੋਂ ਚੇਂਜ ਹੋ ਗਿਆ। ਠੀਕ ਹੈ ਜੀ। ਅਗੇਨ ਇੱਥੇ ਇੱਕ ਹੈਮਰ ਬਣਿਆ। ਤੁਸੀਂ ਇਹ ਕੈਂਡਲਸਟਿਕ ਜਬ ਇਹ ਆਪਾਂ ਅੱਗੇ ਸਮਝਾਂਗੇ ਟ੍ਰੈਂਡ 'ਚ ਇਹਨੂੰ ਕਿਵੇਂ ਯੂਜ਼ ਕਰਨਾ ਹੈ। ਠੀਕ ਹੈ ਜੀ। ਨੈਕਸਟ ਚਾਰਟ 'ਚ ਹੁਣੇ ਤੁਸੀਂ ਮੈਨੂੰ ਇੱਕ ਮੈਂ ਤੁਹਾਨੂੰ ਹੁਣੇ ਇਹੀ ਸੇਮ ਪੜਾਇਆ ਹੈਮਰ, ਹੁਣ ਮੈਂ ਕਹਿ ਰਿਹਾ ਜੀ ਇਹ ਰਿਵਰਸਲ ਪੈਟਰਨ ਹੈ, ਇਹ ਬੀਰਿਸ਼ ਹੈ। ਇਹੀ ਕੈਂਡਲਸਟਿਕ ਦਾ ਇੱਕ ਮੈਜਿਕ ਹੈ। ਇਹਨੂੰ ਨਾਮ ਯਾਦ ਰੱਖਣ ਦੀ ਵੈਸੇ ਲੋੜ ਨਹੀਂ, ਮੈਨੂੰ ਵੀ ਕਈ ਨਾਂ ਯਾਦ ਨਹੀਂ ਹੈਗੇ ਕੈਂਡਲਸਟਿਕ ਪੈਟਰਨ ਦੇ, ਲੇਕਿਨ ਤੁਹਾਨੂੰ ਇਹਦਾ ਸਮਝ ਹੋਣੀ ਚਾਹੀਦੀ ਵੀ ਇਹ ਕੀ ਕਹਿਣਾ ਚਾਹੁੰਦੀ ਤੁਹਾਨੂੰ ਕੈਂਡਲਸਟਿਕ। ਸਾਈਕੋਲੋਜੀ ਨੂੰ ਪੜ੍ਹੋ, ਇਹਦੇ ਪਿੱਛੇ ਕੀ ਹੈ। Things to be considered before hanging man: the price must be in uptrend. ਜਦੋਂ ਉਹ ਆਪਾਂ ਰਿਵਰਸਲ ਪੜਿਆ ਸੀ, ਉਦੋਂ ਪ੍ਰਾਈਸ ਡਾਊਨ ਟ੍ਰੈਂਡ 'ਚ ਹੋਣਾ ਚਾਹੀਦਾ ਸੀ ਤੇ ਉਹ ਇੱਕ ਰਿਵਰਸਲ ਪੈਟਰਨ ਸੀ ਹੈਮਰ। ਹੁਣ ਇਹ ਵੀ ਰਿਵਰਸਲ, ਲੇਕਿਨ ਡਾਊਨ ਟ੍ਰੈਂਡ the. Lower shadow or the wick should be twice the body. ਜਿਹੜਾ ਆ ਸ਼ੈਡੋ ਹੈ, ਉਹ ਟਵਾਈਸ ਦੀ ਬੋਡੀ। ਮੈਂ ਤੁਹਾਨੂੰ ਇਹ ਸਮਝਾਣਾ ਇਹਦੇ 'ਚ ਕਿ ਇਹ ਬੇਰਿਸ਼ ਹੀ ਕਿਉਂ ਹੈ। ਠੀਕ ਹੈ। ਇਹ confirmation is required after the formation of hanging man. ਇਹਨੂੰ ਇੱਕ ਹੈਂਗਿੰਗ ਮੈਨ ਕੈਂਡਲਸਟਿਕ ਕਿਹਾ ਜਾਂਦਾ। ਨੋ ਅਪਰ ਸ਼ੈਡੋ। ਹੁਣ ਆਪਾਂ ਅਪਰ ਸ਼ੈਡੋ ਜਾਂ ਸਮਾਲ ਸ਼ੈਡੋ ਓਕੇ ਹੋਏਗੀ। The color of the hanging man does not matter, although a red color is more powerful than green. ਹੁਣ ਆਪਾਂ ਇਹਨੂੰ ਬੀਰਿਸ਼ ਦੇ ਸਿਗਨਲ ਵਾਸਤੇ ਯੂਜ਼ ਕਰਨਾ ਤੇ ਆਪਾਂ ਨੂੰ ਰੈੱਡ ਜ਼ਿਆਦਾ ਪਾਵਰਫੁਲ ਹੈ। ਵੈਸੇ ਕਲਰ ਕੋਈ ਮੈਟਰ ਨਹੀਂ ਕਰਦਾ। The hammers come after a down trend. ਠੀਕ ਹੈ। ਜਿਹਦਾ ਹੈਮਰ ਹੈ, ਉਹ ਡਾਊਨ ਟ੍ਰੈਂਡ ਚ ਆਉਂਦਾ, ਲੇਕਿਨ hanging man come after a up trend. ਹੁਣ ਆਪਾਂ ਇਹਨੂੰ ਸਮਝਦੇ ਹਾਂ। ਹੁਣ ਮੈਂ ਤੁਹਾਨੂੰ ਦੱਸਣਾ ਆ, ਪ੍ਰਾਈਸ ਹੈ, ਪ੍ਰਾਈਸ ਉੱਪਰ ਜਾ ਰਿਹਾ, ਜਾ ਰਿਹਾ, ਜਾ ਰਿਹਾ, ਉੱਪਰ ਜਾ ਰਿਹਾ। ਠੀਕ ਹੈ। ਸਡਨਲੀ ਇੱਕ ਹੈਂਗਿੰਗ ਮੈਨ ਅਪੀਅਰ ਹੋ ਜਾਂਦੀ ਕੈਂਡਲ, ਜਿਹੜੀ ਆਪਾਂ ਤੁਹਾਨੂੰ ਪੜਾਈ ਹੈ। ਉਹਦਾ ਮਤਲਬ ਕੀ ਹੈ? ਵੀ ਪ੍ਰਾਈਸ ਇੰਨਾ ਸਟਰੋਂਗ ਅਪ ਟ੍ਰੈਂਡ 'ਚ ਹੀ, ਕਿੰਨੇ ਫਸਟ ਵਾਰੀ ਵੇਚਿਆ ਕਿਸੇ ਨੇ, ਪ੍ਰਾਈਸ ਨੇ ਸੈਲਿੰਗ ਕੀਤੀ ਤਾਂ ਹੀ ਉਹ ਇੱਕ ਵਾਰੀ ਆਈ, ਪਰ ਅਪ ਟ੍ਰੈਂਡ 'ਚ ਫਸਟ ਵਾਰੀ ਉਹ ਆਪਣੀ ਬਾਇੰਗ ਨੂੰ ਦੁਬਾਰਾ ਤੋਂ ਪ੍ਰਾਈਸ ਲਾਇਆ ਜਾਂਦਾ। ਪਰ ਯਾਦ ਰੱਖਣਾ, ਆਪਾਂ ਰਿਟੇਲ ਟ੍ਰੇਡਰ ਇੱਕ ਕੈਂਡਲ ਨੂੰ ਅਪ ਨਹੀਂ ਕਰ ਸਕਦੇ। ਠੀਕ ਹੈ। ਉਸ ਤੋਂ ਬਾਅਦ ਆਪਾਂ ਨੂੰ ਕੀ ਹੈ?
ਆ ਵਿਕ ਦਾ ਕਨਫਰਮੇਸ਼ਨ ਚਾਹੀਦੀ ਡਾਊਨ ਟ੍ਰੈਂਡ, ਮਤਲਬ ਕਿ ਇਹਦੀ ਲੋ ਕਟੀਚਣਾ ਚਾਹੀਦਾ, ਫਿਰ ਇਹਦੀ ਕਨਫਰਮੇਸ਼ਨ ਹੈ ਤੇ ਇਸ ਤੋਂ ਬਾਅਦ ਟ੍ਰੈਂਡ ਆਪਣਾ ਡਾਊਨ ਹੋ ਜਾਂਦਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ, ਇਹਦੀ ਐਕੂਰੇਸੀ ਓਨਲੀ ਤੀਹ ਪਰਸੈਂਟ ਹੈ। ਜਦੋਂ ਆਪਾਂ ਇਹਨੂੰ ਐਕੂਰੇਸੀ ਸੱਤਰ ਪਰਸੈਂਟ ਤੱਕ ਲੈ ਕੇ ਜਾਣਾ ਹੈ ਨਾ, ਤੇ ਉਹਨੂੰ ਲੋਕੇਸ਼ਨ ਦਾ ਯੂਜ਼ ਹੋਏਗਾ। ਇਹਨੂੰ ਸਿਰਫ ਤੁਸੀਂ ਚਾਰਟ 'ਚ ਦੇਖਣਾ ਹੈ। ਤੁਸੀਂ ਇੱਥੇ ਵੀ ਦੇਖ ਸਕਦੇ ਹੋ ਇਹਦੀ ਨਾ, ਜੇ ਮੰਨ ਲਓ ਇੱਥੇ ਇੱਕ ਤੇ ਦੋ ਕੈਂਡਲਾਂ ਬਹੁਤ ਬੁਲਿਸ਼ ਸੀ, ਆ ਇੱਕ ਵਾਰੀ ਮੰਨ ਲਓ ਵੀ ਆ ਵਿਕ ਨਹੀਂ ਹੈਗੀ, ਉਸ ਤੋਂ ਬਾਅਦ ਕੀ ਬਣਿਆ? ਹੈਂਗਿੰਗ ਮੈਨ। ਉਸ ਤੋਂ ਬਾਅਦ ਉਹਦੀ ਕਨਫਰਮੇਸ਼ਨ ਹੋਈ, ਸਟਾਕ ਥੱਲੇ। Inverted hammer. Things to be considered before the inverted hammer. Upper shadow or the wick should be twice the body. ਫਿਰ ਉਹੀ ਇਹ ਹੁਣ ਇਹ ਰਿਵਰਸਲ ਪੈਟਰਨ ਹੈ, ਇਹ ਫਿਰ ਇੱਕ ਬੁਲਿਸ਼ ਪੈਟਰਨ ਹੈ। ਹੁਣ ਇਹਨੂੰ ਇਹ ਸਮਝਦੀ ਆ ਲਿਖਿਆ ਹੋਇਆ ਨਾ ਕਿ ਪ੍ਰਾਈਸ ਡਾਊਨ ਟ੍ਰੈਂਡ 'ਚ ਚਾਹੀਦਾ ਸਾਨੂੰ, ਫਿਰ ਉਸ ਤੋਂ ਬਾਅਦ ਅਪ ਟ੍ਰੈਂਡ ਸ਼ੁਰੂ ਹੁੰਦੇ ਨੇ ਆਪਾਂ ਨੂੰ ਲੱਗਦਾ। ਸੇਮ ਇਹਦੇ ਜੀ ਉਹੀ ਆਪਣਾ ਕ੍ਰਾਈਟੇਰੀਆ, ਲੇਕਿਨ ਹੁਣ ਤੁਸੀਂ ਇਹ ਸੋਚੋ, ਪ੍ਰਾਈਸ ਡਾਊਨ ਟ੍ਰੈਂਡ ਜਾ ਰਿਹਾ ਹੈ, ਚਾਰ ਰੈੱਡ ਕੈਂਡਲਾਂ ਬਣਾ ਚੁੱਕਾ ਹੋਇਆ ਪਹਿਲਾਂ, ਸਡਨਲੀ ਇੱਕੋ ਦਮ ਇੱਕ ਸਪਾਈਕ ਆਂਦਾ, ਲੇਕਿਨ ਸੈਲਰ ਫਿਰ ਡੋਮੀਨੇਟ ਕਰ ਰਹੇ ਨੇ ਅਜੇ ਵੀ, ਲੇਕਿਨ ਉਹ ਕਿੰਨੇ ਬਾਇੰਗ ਕੀਤੀ। ਜੇ ਕੋਈ ਲੈਵਲ ਹੈ ਉੱਥੇ ਆ ਚੀਜ਼ ਮਿਲ ਜਾਂਦੀ, ਤੁਹਾਨੂੰ ਪਤਾ ਚੱਲਦਾ ਕਿ ਐਕਟੀਵੇਟ ਹੋ ਗਏ ਹੋਏ ਨੇ ਬਾਇਰ, ਕਿਤੇ ਨਾ ਕਿਤੇ ਅਕਮੂਲੇਸ਼ਨ ਸ਼ੁਰੂ ਹੋ ਸਕਦੀ ਹੈ। ਜੇ ਇੱਥੋਂ ਦੀ ਕੋਈ ਸਾਨੂੰ ਉਸ ਤੋਂ ਬਾਅਦ ਇਹਦਾ ਹਾਈ ਕਟੀਜਦਾ, ਬ੍ਰੇਕ ਕਰਦਾ, ਤੇ ਸਾਨੂੰ ਇੱਥੋਂ ਬੁਲਿਸ਼ ਹੋਣਾ ਚਾਹੀਦਾ। ਜੇ ਕੋਈ ਤੁਹਾਨੂੰ ਸਪੋਰਟ ਐਂਡ ਰੈਜ਼ਿਸਟੈਂਸ ਤੇ ਕੈਂਡਲ ਮਿਲਦੀਆਂ ਨੇ, ਉਹ ਆਪਾਂ ਨੈਕਸਟ ਵੀਡੀਓ 'ਚ ਸਮਝਾਂਗੇ ਕਿ ਕਿੱਥੇ ਇਹ ਕੈਂਡਲਸ ਦੀ ਅਹਿਮੀਅਤ ਹੈਗੀ ਹੈ। ਠੀਕ ਹੈ। ਸ਼ੂਟਿੰਗ ਸਟਾਰ ਸੇਮ, ਹੁਣ ਇਹਦੇ 'ਚ ਕੀ ਪ੍ਰਾਈਸ ਉੱਪਰ ਆ ਰਿਹਾ, ਆ ਲਿਖਿਆ ਨਾ ਐਰੋ, ਉੱਪਰ ਆ ਰਿਹਾ ਪ੍ਰਾਈਸ, ਉਸ ਤੋਂ ਬਾਅਦ ਇਹ ਬਣਦੀ ਹੈ, ਉਸ ਤੋਂ ਬਾਅਦ ਇਹ ਪ੍ਰਾਈਸ ਥੱਲੇ ਚਲੇ ਜਾਂਦਾ। ਥਿੰਗਸ ਟੂ ਬੀ ਕੰਸੀਡਰ, ਜੇ ਤੁਸੀਂ ਆਹ ਕੋਈ ਵੀ ਪੈਟਰਨ ਦੇ hammer, inverted hammer, shooting star 'ਚ ਟ੍ਰੇਡ ਕਰਨਾ ਹੈ ਤੇ ਤੁਹਾਨੂੰ ਆ ਵਿਕ ਪ੍ਰੈਸ਼ਰ ਚਾਹੀਦਾ ਵੀ ਥੱਲੇ ਦਾ। ਆ ਵੇਖੋ, ਡਾਊਨ ਸਾਈਡ ਦਾ ਐਰੋ ਬਣਾਇਆ ਨਾ, ਮਤਲਬ ਕਿ ਉੱਪਰ ਸੈਲਿੰਗ ਪ੍ਰੈਸ਼ਰ ਬਹੁਤ ਹਾਰਡ ਚਾਹੀਦਾ ਤੁਹਾਨੂੰ। ਲਾਈਕ ਤੁਸੀਂ ਦੇਖ ਸਕਦੇ ਹੋ, ਪ੍ਰਾਈਸ ਆ ਰਿਹਾ ਅਪ ਟ੍ਰੈਂਡ 'ਚ, ਇੱਕੋ ਵਾਰੀ ਸ਼ੂਟਿੰਗ ਸਟਾਰ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਸ਼ੂਟਿੰਗ ਸਟਾਰ ਦਾ ਮਤਲਬ ਕੀ ਹੈ? ਕਿ ਕੋਈ ਸੈੱਲ ਕਰ ਰਿਹਾ ਨੇ, ਸੈਲਿੰਗ ਆਈ ਹੈ, ਲੇਕਿਨ ਹਜੇ ਬਾਇਰ ਐਕਟੀਵੇਟ ਹੈ, ਉਹਨੂੰ ਥੱਲੇ ਨਹੀਂ ਕਲੋਜ਼ ਕਰ ਪਏ। ਜਦੋਂ ਥੱਲੇ ਕਲੋਜ਼ਿੰਗ ਹੁੰਦੇ ਨੇ, ਸਾਨੂੰ ਪਤਾ ਚੱਲ ਜਾਂਦਾ ਕਿ ਇਹ ਸ਼ੂਟਿੰਗ ਸਟਾਰ ਤਾਰਾ ਟੁੱਟ ਗਿਆ ਦਾ ਨਾਂ ਹੀ ਇਹ ਰੱਖਿਆ ਕਿ ਟ੍ਰੈਂਡ ਟੁੱਟ ਗਿਆ। ਉਸ ਤੋਂ ਬਾਅਦ ਬੀਰਿਸ਼ ਆਪਾਂ ਨੂੰ ਟ੍ਰੈਂਡ ਹੋ ਸਕਦਾ। ਠੀਕ ਹੈ। ਮਾਰਕੀਟ 'ਚ ਜਿਹੜੀ ਵੀ ਟ੍ਰੇਡਿੰਗ ਹੁੰਦੀ ਨਾ, ਉਹ ਪ੍ਰੋਬੇਬਿਲਿਟੀ ਬੇਸ ਹੁੰਦੀ, ਇਹ ਗੱਲ ਜ਼ਰੂਰ ਯਾਦ ਰੱਖਣਾ। ਸੈਕਿੰਡ ਆਪਣੀ ਆ ਗਈ ਬੁਲਿਸ਼ ਇਨਗਲਫਿੰਗ। ਇੱਕ ਹੋਰ ਆ ਗਈ, the bullish engulfing pattern forms when a green bar completely engulf in the red bar. ਯਾਦ ਰੱਖਣਾ, ਮੰਨ ਲਓ ਇਹਨੇ ਕੀ ਇਹ ਸਾਰੀ ਕੈਂਡਲ ਨੂੰ ਹੀ ਇਨਗਲਫ ਕਰ ਲਿਆ, ਆਪਦੇ ਅੰਦਰ ਸਮਾ ਲਿਆ, ਮਤਲਬ ਕਿ ਜਿੰਨੇ ਵੀ ਆਪਣੇ ਸੈਲਰ ਸੀ ਉਹ ਸਾਰਿਆਂ ਨੂੰ ਖਤਮ ਕਰ ਚੁੱਕੇ, ਡਿਫੀਟ ਕਰ ਚੁੱਕੇ ਹੋਈ ਹੈ। Things to be considered in a bullish engulfing pattern: the price must be in a downtrend before it forms. The green bar should be big and healthy. ਠੀਕ ਹੈ ਜੀ, ਇਹ ਆਪਾਂ ਨੂੰ ਡਾਊਨ ਟ੍ਰੈਂਡ ਤੋਂ ਬਾਅਦ ਕਿਤੇ ਸਪੋਰਟ ਤੇ ਮਿਲਣੀ ਚਾਹੀਦੀ ਹੈ ਤੇ ਗ੍ਰੀਨ ਬਾਰ ਇੱਕ ਹੈਲਦੀ ਬਾਰ ਹੋਣੀ ਚਾਹੀਦੀ। ਇਹ ਨਾ ਹੋਵੇ ਇੱਥੇ ਕਲੋਜ਼ ਨਾ ਕਰੇ ਵੀ ਕੱਡੀ ਵੱਡੀ ਬਣ ਜੇ ਅੱਧੀ ਦੀ, ਉਹ ਨਹੀਂ ਚੱਲੇਗੀ। ਤੇ ਮੈਂ ਤੁਹਾਨੂੰ ਇਹ ਗੱਲ ਪ੍ਰੂਵ ਕਰ ਸਕਦਾ ਕਿ ਸਾਰੀਆਂ ਕੈਂਡਲਸਟਿਕ ਇੱਕੋ ਹੀ ਹੈ ਪੈਟਰਨ ਦੇ।
ਇਹ ਵੀ ਗੱਲ ਇਹ ਤੁਹਾਨੂੰ ਅੱਗੇ ਕਿਸੇ ਵੇਲੇ ਮੈਂ ਐਕਸਪਲੇਨ ਕਰਾਂਗਾ। ਤੁਸੀਂ ਅਜੇ ਬਿਗਨਰ ਹੋ, ਤੁਸੀਂ ਇਹ ਚੀਜ਼ਾਂ ਹਜੇ ਸਿਰਫ ਸਿੱਖੋ। ਇਹਨੂੰ ਟ੍ਰੇਡਿੰਗ ਵਿਊ ਡਾਟ ਕਾਮ ਤੇ ਜਾਓ, ਚਾਰਟ 'ਚ ਫਾਈਂਡ ਕਰਨ ਦੀ ਕੋਸ਼ਿਸ਼ ਕਰੋ ਵੀ ਕਿੱਥੇ ਇਹ ਚੀਜ਼ਾਂ ਬਣ ਰਹੀਆਂ ਨੇ। ਕੰਮ ਕਰਨ ਜਾਂ ਨਾ ਕਰਨ, ਉਹ ਹਜੇ ਤੁਸੀਂ ਨਹੀਂ ਦੇਖਣਾ, ਤੁਸੀਂ ਸਿਰਫ ਆਇਡੈਂਟੀਫਾਈ ਕਰਨੀਆਂ ਸਿੱਖਣੀ ਹਜੇ, ਠੀਕ ਹੈ। ਪ੍ਰਾਈਸ ਡਾਊਨ ਟ੍ਰੈਂਡ 'ਚ ਅਸੀਂ ਇੱਕੋ ਕੀ ਵਾਰੀ ਬੁਲਿਸ਼ ਇਨਗਲਫਿੰਗ, ਪ੍ਰਾਈਸ ਰਿਵਰਸਲ ਆ ਰਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਐਵੇਂ ਹੀ ਬੀਰਿਸ਼ ਇਨਗਲਫਿੰਗ। ਬੀਰਿਸ਼ ਕਦੋਂ? ਇਹ ਵੀ ਰਿਵਰਸਲ, ਜਦੋਂ ਪ੍ਰਾਈਸ ਅਪ ਟ੍ਰੈਂਡ 'ਚ ਜਾ ਰਿਹਾ, ਕਿਤੇ ਸਟਰੋਂਗ ਰੈੱਡ ਬਾਰ ਮਿਲ ਗਈ, ਠੀਕ ਹੈ ਜੀ। The bearish engulfing pattern forms when a red bar completely engulfs a green bar. Things to be considered in bearish engulfing pattern: the price must be an uptrend before it forms. ਪਹਿਲਾਂ ਪ੍ਰਾਈਸ ਅਪਟ੍ਰੈਂਡ ਚ ਹੋਣਾ ਚਾਹੀਦਾ। The red bar should be big and healthy. Same criteria, ਲੇਕਿਨ bearish side ਦਾ। ਪ੍ਰਾਈਸ ਕੀ ਚੱਲ ਰਿਹਾ? ਅਪਟ੍ਰੈਂਡ। ਉਸ ਤੋਂ ਬਾਅਦ ਇੱਕ ਬੀਰਿਸ਼ ਆਈ, ਠੀਕ ਹੈ। ਇਹ ਵੀ ਬੀਰਿਸ਼ ਇਨਗਲਫਿੰਗ। ਤੁਸੀਂ ਸਿਰਫ ਸਪੋਰਟ ਕਰਨਾ ਸ਼ੁਰੂ ਕਰੋ। ਇਸ ਚਾਰਟ ਹੀ ਹੈ ਤੁਹਾਡੇ ਕੋਲ, ਐਵੇਂ ਦੇ ਕਿੰਨੇ ਚਾਰਟ ਹੋਣਗੇ ਕਿ ਬੀਰਿਸ਼ ਇਨਗਲਫਿੰਗ ਹੈਗੀ ਕਿ ਨਹੀਂ। Like this one, fully bearish engulfing ਹੈ, ਠੀਕ ਹੈ। ਮਾਰਨਿੰਗ ਸਟਾਰ, ਇਹ ਇੱਕ ਪੈਟਰਨ ਬਹੁਤ ਹੀ ਵਧੀਆ ਪੈਟਰਨ ਹੈ। The morning star is a three candle pattern that form at the bottom of the downtrend. ਇਹ ਕਿਤੇ ਸਪੋਰਟ, ਰੈਜ਼ਿਸਟੈਂਸ ਜਾਂ ਬਾਟਮ ਤੇ ਬਣਦਾ, ਠੀਕ ਹੈ। The first candle should be the last downside move, ਠੀਕ ਹੈ। ਪ੍ਰਾਈਸ ਕੀ ਆ ਰਿਹਾ? ਪ੍ਰਾਈਸ ਆ ਰਿਹਾ ਆ ਰਿਹਾ ਤੁਸੀਂ ਚਾਰਟ 'ਚ ਕਿਤੇ ਦੇਖੋਗੇ ਪ੍ਰਾਈਸ ਕੀ ਹੋਏਗਾ? ਰੈੱਡ ਬਾਰਸ ਆ ਰਿਹਾ, ਲਾਸਟ ਤੇ ਛੋਟੀ ਰੈੱਡ ਬਾਰ ਹੋ ਜਾਏਗੀ, ਮਤਲਬ ਕਿ ਸੈਲਰ ਵੀਕ ਹੋ ਗਏ ਨੇ। ਉਸ ਤੋਂ ਬਾਅਦ ਕੀ ਹੋਏਗਾ? ਆ ਇਸ ਕੈਂਡਲ ਨੂੰ ਇਹ ਇਨਗਲਫ ਕਰ ਲੇਗਾ। The third candle showed at the bulls have taken the control, like this one, like downtrend ਚ ਆ ਰਿਹਾ। ਇੱਥੇ ਦੋਜੀ ਵੀ ਬਣ ਸਕਦੀ ਹੈ, ਇੱਥੇ ਆਪਣੀ ਦੋਜੀ ਵੀ ਬਣ ਸਕਦੀ ਹੈ, ਮਤਲਬ ਕਿ ਪ੍ਰਾਈਸ ਥੱਲੇ ਆ ਰਿਹਾ, ਇੱਕੋ ਵਾਰੀ ਦੋਜੀ, ਬਾਇਰ ਸੈਲਰ ਕਨਫਿਊਜ਼ ਹੋ ਗਏ ਤੇ ਸਡਨਲੀ ਉੱਥੇ ਬੁਲਿਸ਼ ਇਨਗਲਫਿੰਗ ਬਣ ਜੇ। ਇਹ ਚੱਲਦਾ। Evening star. Evening star is a three candle pattern that form at the top of the uptrend. ਇਹਨੂੰ ਵੈਸੇ ਪਾਵਰ ਆਫ ਥ੍ਰੀ ਕੈਂਡਲ ਨੂੰ ਯੂਜ਼ ਕਰ ਸਕਨੇ ਆਪਾਂ। ਜਿਹੜੇ ਲੋਕੀ ਐਡਵਾਂਸ ਸਿੱਖਣ ਆਣਗੇ, ਉਹਨਾਂ 'ਚ ਆਪਾਂ ਇਸ ਕੈਂਡਲ 'ਚ ਹੀ ਬਹੁਤ ਕੁਝ ਟ੍ਰੇਡ ਕਰ ਸਕਨੇ ਆ। The first candle shows the last upside move. ਉਸ ਤੋਂ ਬਾਅਦ ਗਈ, ਫੇਰ ਕੀ ਬਣੀ? ਸੈਲਿੰਗ ਆਉਣ ਲੱਗ ਪਈ ਕੈਂਡਲ। ਇੱਥੇ ਦੋਜੀ ਵੀ ਹੋ ਸਕਦੀ, ਯਾਦ ਰੱਖਣਾ, ਦੋਜੀ ਇਨਸਾਈਡ ਵੀ ਹੋ ਸਕਦੀ ਹੈ, ਇਹ ਪ੍ਰਾਈਸ ਦੇ ਅੰਦਰ ਵੀ ਹੋ ਸਕਦੀ ਹੈ, ਇਹ ਕੈਂਡਲ ਦੇ ਅੰਦਰ, ਤਾਂ ਵੀ ਇਹ ਵੈਲਿਡ ਮੰਨੀ ਜਾਏਗੀ। ਪ੍ਰਾਈਸ ਆ ਰਿਹਾ ਸੀ ਅਪ ਟ੍ਰੈਂਡ 'ਚ, ਇੱਥੇ ਵੀ ਬਣੀ, ਲਾਈਕ ਬਣੀ। ਹੁਣ ਤੁਸੀਂ ਇੱਧਰ ਦੇਖੋ, ਆ ਵੀ ਤਾਂ ਬਣ ਰਿਹਾ ਸੀ, ਜਾ ਰਹੀ ਸੀ, ਇਹ ਵੀ ਮਾਰਨਿੰਗ ਸਟਾਰ, ਲੇਕਿਨ ਫੇਲ ਹੋ ਗਿਆ। ਫੇਲ ਹੋਇਆ, ਤੁਹਾਡੇ ਸਾਹਮਣੇ ਫੇਲਸ ਬਹੁਤ ਹੋਣਗੇ। ਆ ਤੁਹਾਡੇ ਇਨਵਰਟਿਡ ਹੈਮਰ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਫੇਲ ਹੋਇਆ। ਐਵੇਂ ਸ਼ੂਟਿੰਗ ਸਟਾਰ ਕਹਿ ਲਓ, ਕਿਉਂਕਿ ਇਹਨਾਂ ਦੀ ਐਕੂਰੇਸੀ ਤੀਹ ਪਰਸੈਂਟ ਹੁੰਦੀ ਹੈ। ਨਾਲ ਆਪਾਂ ਜੇ ਮਾਰਕੀਟ ਸਟਰਕਚਰ ਆਉਣ ਵਾਲੇ ਦਿਨਾਂ 'ਚ ਸਮਝਣਾ ਨੇ, ਲੋਕੇਸ਼ਨ ਸਮਝਣੀ, ਆਪਦੇ ਰਿਸਕ ਰਿਵਾਰਡ ਸਮਝਣਾ, ਬਹੁਤ ਚੀਜ਼ਾਂ ਟ੍ਰੇਡਿੰਗ 'ਚ। ਇਹ ਸਿਰਫ ਅਜੇ ਬਹੁਤ ਜ਼ਿਆਦਾ ਬੇਸਿਕ ਹੈ। ਇਹਨੂੰ ਤੁਸੀਂ ਪ੍ਰੈਕਟਿਸ ਕਰਨਾ, ਸਿਰਫ ਕੈਂਡਲ ਨੂੰ ਆਇਡੈਂਟੀਫਾਈ ਕਰਨਾ ਤੁਸੀਂ।
ਠੀਕ ਹੈ ਜੀ। ਮੋਸਟ ਇੰਪੋਰਟੈਂਟ ਕੈਂਡਲਸ ਇਹਦੇ ਚ ਹੋ ਗਿਆ ਬਿਗ ਬਾਰ ਕੈਂਡਲ ਤੇ ਵਿਕ ਬਾਰ ਕੈਂਡਲ। ਆਹ ਕੀ ਹੋ ਗਿਆ? ਜਿਨ੍ਹਾਂ 'ਚ ਬਹੁਤ ਬੁਲਿਸ਼ਨੈਸ ਸੀ, ਇਹ ਬਹੁਤ ਵਧੀਆ ਕੰਮ ਕਰਦੀਆਂ ਨੇ ਟ੍ਰੇਡਿੰਗ 'ਚ, ਠੀਕ ਹੈ। ਤੇ ਵਿਕ ਬਾਰ ਕੈਂਡਲਸ ਜਿਨ੍ਹਾਂ 'ਚ ਸਟਰੋਂਗ ਵਿਕ ਆ, ਵੇਖੋ ਕਿੱਡੀ ਬੁਲਿਸ਼ ਕੈਂਡਲ ਹੈ। ਸੈਲਰ ਤਾਂ ਆਏ, ਲੇਕਿਨ ਜੇ ਇਹ ਬਾਟਮ ਤੇ ਬਣੇ, ਮੰਨ ਲਓ ਇਹ ਸੈਲਰ ਤਾਂ ਆਏ, ਉਸ ਤੋਂ ਬਾਅਦ ਆਪਦੇ ਓਪਨ ਨਾਲੋਂ ਵੀ ਉੱਪਰ ਕਲੋਜ਼ ਹੋ ਗਈ। ਇੱਥੇ ਓਪਨ ਹੋਇਆ ਸੀ ਨਾ, ਇਹਦੇ ਪਹਿਲਾਂ ਥੱਲੇ ਉਹਨੇ ਲੋ ਮਾਰਿਆ, ਮਤਲਬ ਕਿ ਓਪਨ ਤੋਂ ਉੱਪਰ ਲੈ ਕੇ ਕਲੋਜ਼ ਵੀ ਇੰਨੀ ਉੱਥੇ ਬੁਲਿਸ਼ਨੈਸ ਸੀ। ਸੈਲਰ ਤਾਂ ਟਰਾਈ ਕਰ ਰਹੇ ਸੀ ਤੋੜਨ ਦਾ, ਲੇਕਿਨ ਉਹ ਸਪੋਰਟ ਰੈਜ਼ਿਸਟੈਂਸ ਤੋੜ ਨਹੀਂ ਪਾਏ। ਸੇਮ ਇਹਦੇ ਤੇ ਇਹ ਉਲਟਾ ਚੀਜ਼, ਠੀਕ ਹੈ। ਇਸ ਵੀਡੀਓ ਨੂੰ ਤੁਸੀਂ ਇੱਕ ਵਾਰ ਵੇਖੋ, ਦੋ ਵਾਰ ਵੇਖੋ, ਜਿੰਨ ਤੱਕ ਸਮਝ ਨਹੀਂ ਆਉਂਦੀ ਵੇਖੋ। ਜੇ ਕੋਈ ਵੀ ਤੁਹਾਡੇ ਡਾਊਟਸ ਨੇ ਤੇ ਮੈਨੂੰ ਮੈਸੇਜ ਕਰੋ। ਤੇ ਅੱਜ ਦੇ ਲਈ ਤੁਹਾਡਾ ਇੰਨਾ ਹੀ ਸੀ। Thank you for watching.